ਤੁਸੀਂ ਵੇਖ ਰਹੇ ਹੋ Effect ਪੰਜਾਬੀ ਚੈਨਲ।
ਸਤਿ ਸ਼੍ਰੀ ਅਕਾਲ ਜੀ। ਅ, ਭਾਸ਼ਾ ਵਿਭਾਗ ਵੱਲੋਂ ਅੱਜ ਇੱਕ ਹੋਰ ਉਪਰਾਲਾ ਕੀਤਾ ਜਾ ਰਿਹਾ ਹੈ। ਇਹ ਪਰਮ ਮੰਡਾਲੀ ਡਾਇਰੈਕਟਰ ਨੇ ਤੇ ਪ੍ਰੋਡਿਊਸਰ ਸਤਪ੍ਰਕਾਸ਼ ਜੀ ਨੇ, ਉਹਨਾਂ ਨੇ ਇੱਕ ਸ਼ਾਰਟ ਫਿਲਮ, ਲਘੂ ਫਿਲਮ ਅ, ਤਿਆਰ ਕੀਤੀ ਹੈ, ਜੋ ਅ, ਵਿਸ਼ਾ ਜਿਹਦਾ ਹੈ ਰੱਖੜੀ, ਕਿ ਸਾਡਾ ਸਮਾਜ ਦੇ ਵਿੱਚ ਕਿਸ ਤਰ੍ਹਾਂ ਸਮਾਜਿਕ ਰਿਸ਼ਤਿਆਂ ਦਾ ਤਾਣਾ ਬਾਣਾ ਉਲਝਿਆ ਹੋਇਆ, ਉਹਦੇ ਤੇ ਇੱਕ ਸੇਧ ਦੇਣ ਲਈ ਸਮਾਜ ਨੂੰ ਕਿ ਰਿਸ਼ਤਿਆਂ ਦੀ ਸਾਡੀ ਜ਼ਿੰਦਗੀ ਦੇ ਵਿੱਚ ਕੀ ਅਹਿਮੀਅਤ ਹੈ, ਉਹਦੇ ਤੇ ਇੱਕ ਛੋਟੀ ਅ, ਜਿਹੜੀ ਮੂਵੀ ਹੈ ਤਿਆਰ ਕੀਤੀ ਗਈ ਹੈ ਤੇ ਅੱਜ ਇਹ ਮੂਵੀ ਰਿਲੀਜ਼ ਕੀਤੀ ਜਾਵੇਗੀ। ਉਮੀਦ ਕਰਦੀ ਹਾਂ ਕਿ ਸਾਰੇ ਨਗਰ ਨਿਵਾਸੀਆਂ ਨੂੰ ਤੇ ਸਾਰੇ ਹੀ ਦੇਖਣ ਵਾਲੇ ਦਰਸ਼ਕਾਂ ਨੂੰ ਇਹ ਮੂਵੀ ਬਹੁਤ ਪਸੰਦ ਆਏਗੀ ਤੇ ਉਹ ਇਸ ਗੰਭੀਰ ਵਿਸ਼ੇ ਨੂੰ ਸਮਝਣਗੇ ਵੀ ਕਿ ਰਿਸ਼ਤਿਆਂ ਦੀ ਮਹੱਤਤਾ ਕੇਵਲ ਇੱਕ ਧਾਗਿਆਂ ਦੇ ਵਿੱਚ ਜਾਂ ਕਿਸੇ ਅਹੰਕਾਰ ਦੇ ਨਾਲ ਨਹੀਂ ਬੱਝੀ ਹੋਈ, ਇਹ ਇੱਕ ਦਿਲਾਂ ਦੀ ਸਾਂਝ ਹੁੰਦੀ ਹੈ, ਇਹਦੇ ਵਿੱਚ ਪਿਆਰ ਦੀ ਮਹੱਤਤਾ ਹੁੰਦੀ ਹੈ। ਇਹਨਾਂ ਰਿਸ਼ਤਿਆਂ ਨਾਲ ਹੀ ਜ਼ਿੰਦਗੀ ਖੂਬਸੂਰਤ ਬਣਦੀ ਹੈ ਤੇ ਜਿਹੜੀ ਹੈਗੀ ਹੈ ਸਫਲਤਾ ਦੀ ਸਿਖਰਾਂ ਤੱਕ ਪਹੁੰਚਦੀ ਹੈ।